ਸੈਣੀ ਸਾਹਿਬ, ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਜਿਹੜਾ ਮੁਹਿੰਮ ਚਲਾਈ ਗਈ ਹੈ ਜਿਹੜੀ ਯੁੱਧ ਨਸ਼ਿਆਂ ਵਿਰੁੱਧ, ਤੇ ਕੀ ਤੁਸੀਂ ਕਹਿਣਾ ਚਾਹੁੰਦੇ ਆ ਤੇ ਇਹਦਾ, ਕਿਉਂਕਿ ਕੱਲ੍ਹ ਨੂੰ ਇੱਕ ਹੋਰ ਜਿਹੜੀ ਮੁਹਿੰਮ ਇੱਕ ਚਾਲੂ ਹੋ ਰਹੀ ਹੈ ਨਸ਼ਿਆਂ ਦੇ ਖਿਲਾਫ?
ਪੰਜਾਬ ਦੀ ਮਾੜੀ ਕਿਸਮਤ ਰਹੀ ਕਿ ਪੰਜਾਬ ਦੀਆਂ ਪਿਛਲੀਆਂ ਸਰਕਾਰਾਂ ਨੇ ਨਸ਼ੇ ਨੂੰ ਇੱਕ ਵਪਾਰ ਦੇ ਤੌਰ ਤੇ ਲਿਆ, ਨਸ਼ੇ ਨੂੰ ਕਮਾਈ ਦਾ ਜ਼ਰੀਆ ਬਣਾਇਆ ਤੇ ਪੰਜਾਬ ਨੂੰ ਬਰਬਾਦੀ ਵਾਲੇ ਪਾਸੇ ਨੂੰ ਧਕੇਲਿਆ। ਅੱਜ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਜਿਹੜੀ ਸਰਕਾਰ ਪੰਜਾਬ ਚੱਲ ਰਹੀ ਆ, ਇਹ ਸਭ ਤੋਂ ਪਹਿਲਾਂ ਨਸ਼ੇ ਦੇ ਦੀਮਕ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਯਤਨਸ਼ੀਲ ਆ। ਸਾਡੇ ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਸੁਪਨਾ ਸੀ ਕਿ ਪੰਜਾਬ ਦਾ ਹਰ ਪੰਜਾਬੀ ਨਸ਼ਾ ਮੁਕਤ ਹੋਵੇ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾ ਸਕੀਏ। ਅਸੀਂ ਪਿਛਲੀ ਸਰਕਾਰਾਂ ਦੀ ਤਰ੍ਹਾਂ ਧਾਰਮਿਕ ਗ੍ਰੰਥਾਂ ਦੀ ਸਹੁੰਆਂ ਖਾ ਕੇ ਕੋਈ ਕੰਮ ਨਹੀਂ ਕੀਤਾ, ਅਸੀਂ ਦੇਸ਼ ਦੇ ਸ਼ਹੀਦਾਂ ਦੀ ਕਸਮ ਖਾ ਕੇ ਕੰਮ ਕਰਨਾ ਸ਼ੁਰੂ ਕੀਤਾ ਔਰ ਜਿਹਦਾ ਨਤੀਜਾ ਅੱਜ ਨਸ਼ਾ ਛੁਡਾਊ ਅਭਿਆਨ ਜਿਹੜਾ ਯੁੱਧ ਨਸ਼ਾ ਵਿਰੁੱਧ ਚੱਲ ਰਿਹਾ ਪੰਜਾਬ 'ਚ, ਉਸੇ ਕੜੀ ਦੇ ਤਹਿਤ ਕੰਮ ਹੋ ਰਿਹਾ ਵਾ। ਅੱਜ ਪੰਜਾਬ 'ਚ ਨਸ਼ਾ ਜਿਹੜਾ ਬਹੁਤ ਚਰਮ ਸੀਮਾ ਤੇ ਹੋ ਚੁੱਕਿਆ ਸੀਗਾ। ਅੱਜ ਪੰਜਾਬ ਸਰਕਾਰ ਨੇ ਪਿਛਲੇ 3 ਸਾਲਾਂ ਦੇ ਵਿੱਚ ਲਗਭਗ 8000 ਦੇ ਨਸ਼ਾ ਤਸਕਰਾਂ ਨੂੰ ਅੱਜ ਜੇਲ੍ਹਾਂ 'ਚ ਡੱਕਿਆ ਵਾ ਔਰ ਪੰਜਾਬ ਦੇ ਹਜ਼ਾਰਾਂ ਹੀ ਨੌਜਵਾਨਾਂ ਨੂੰ ਨਸ਼ੇ ਤੋਂ ਮੁਕਤੀ ਦਵਾ ਕੇ ਮੁੱਖ ਧਾਰਾ ਵਿੱਚ ਲਿਆਂਦਾ ਵਾ। ਉਸੇ ਕੜੀ ਦਾ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਅੱਜ ਚੱਲ ਰਿਹਾ ਵਾ, ਅੱਜ ਸਾਰੇ ਪੰਜਾਬੀਆਂ ਨੂੰ ਬੇਨਤੀ ਹੈ, ਸਮੂਹ ਦੇਸ਼ ਵਾਸੀਆਂ ਨੂੰ ਬੇਨਤੀ ਹੈ ਕਿ ਸਰਕਾਰ ਦਾ ਇਸ ਮੁਹਿੰਮ 'ਚ ਸਾਥ ਦੇਣ ਤਾਂ ਕਿ ਪੰਜਾਬ ਦਾ ਹਰ ਬਾਸ਼ਿੰਦਾ ਜਿਹੜਾ ਨਸ਼ੇ ਤੋਂ ਮੁਕਤ ਹੋ ਕੇ ਪੰਜਾਬ ਅਤੇ ਦੇਸ਼ ਦੀ ਸੇਵਾ ਵਾਲੇ ਪਾਸੇ ਨੂੰ ਅੱਗੇ ਵਧੇ।
ਸੈਣੀ ਸਾਹਿਬ, ਡੀਜੀਪੀ ਸਾਹਿਬ ਦਾ ਵੀ ਬਿਆਨ ਆਇਆ ਕਿ 31 ਮਈ ਤੱਕ ਜਿਹੜਾ ਨਸ਼ਾ ਹੈ ਬਿਲਕੁਲ ਜਿਹੜਾ ਖਤਮ ਕੀਤਾ ਜਾਣਾ, ਜਿਸ ਏਰੀਏ ਦੇ ਵਿੱਚ ਨਸ਼ਾ ਹੋਊਗਾ ਉੱਥੇ ਦੇ ਜਿਹੜੇ ਅਫਸਰਾਂ ਤੇ ਵੀ ਕੋਈ ਗਾਜ ਗਿਰ ਸਕਦੀ ਹੈ।
ਇਹ ਬਹੁਤ ਅੱਛਾ ਪ੍ਰਯਾਸ ਆ ਔਰ ਇਹ ਮੈਂ ਸਮਝਦਾ ਕਿ ਪੰਜਾਬ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਜਿਹੜਾ ਇਹ ਪ੍ਰਯਾਸ ਆ, ਕਿਉਂਕਿ ਜਵਾਬਦੇਹੀ ਤੈਅ ਹੋਣੀ ਚਾਹੀਦੀ ਸੀਗੀ। ਪਿਛਲੀਆਂ ਸਰਕਾਰਾਂ ਨੇ ਕਦੀ ਵੀ ਆਪਣੀ ਜਵਾਬਦੇਹੀ ਨਹੀਂ ਰੱਖੀ, ਨਾ ਆਪਣੀ ਤੇ ਨਾ ਆਪਣੇ ਪ੍ਰਸ਼ਾਸਨਿਕ ਅਧਿਕਾਰੀਆਂ ਦੀ। ਇਹ ਪਹਿਲੀ ਸਰਕਾਰ ਆ ਜਿਸ 'ਚ ਅਧਿਕਾਰੀ ਵੀ ਜਵਾਬਦੇਹ ਨੇ, ਸਰਕਾਰ ਵੀ ਜਵਾਬਦੇਹ ਆਮ ਜਨਤਾ ਦੇ ਪ੍ਰਤੀ। ਔਰ ਇਹ ਜਿਹੜਾ ਨਸ਼ੇ ਦਾ ਦੀਮਕ ਆ, ਪਿੰਡਾਂ 'ਚ ਹਜ਼ਾਰਾਂ ਹੀ ਨੌਜਵਾਨ ਇਹਦੇ ਚਪੇਟ 'ਚ ਆ ਕੇ ਆਪਣੀ ਜਾਨਾਂ ਗਵਾ ਚੁੱਕੇ ਨੇ। ਪੰਜਾਬ ਬਦਨਾਮ ਹੋ ਚੁੱਕਿਆ ਸੀ ਪੂਰੀ ਦੁਨੀਆ ਦੇ ਵਿੱਚ, ਕਿਉਂਕਿ ਕਿਸੇ ਟਾਈਮ ਪੰਜਾਬ ਜਿਹੜਾ ਦੇਸ਼ ਦਾ ਸਿਰਮੌਰ ਸੂਬਾ ਸੀਗਾ, ਕਿਸੇ ਟਾਈਮ ਉਹ ਪੰਜਾਬ ਜਿੱਥੇ ਪੰਜਾਬ ਦੇ ਨੌਜਵਾਨ ਜਿਹੜੇ ਦੇਸ਼ ਦੀ ਰਾਖੀ ਵਾਸਤੇ ਆਪਣੀ ਜਾਨ ਦਿੰਦੇ ਸੀ, ਅੱਜ ਨਸ਼ੇ ਦੀ ਗ੍ਰਿਫਤ 'ਚ ਆ ਕੇ ਆਪਣੇ ਆਪ ਦੇ ਵੀ ਰਾਖੀ ਨਹੀਂ ਕਰ ਪਾ ਰਹੇ। ਸੋ ਮੈਂ ਸਮਝਦਾ ਪਿਛਲੀ ਸਰਕਾਰਾਂ ਦੀ ਨਲਾਇਕੀ ਰਹੀ ਔਰ ਇਹ ਸਰਕਾਰ ਦਾ ਬਹੁਤ ਵੱਡਾ ਯਤਨ ਆ ਔਰ ਪ੍ਰਸ਼ਾਸਨ ਵੀ ਬਹੁਤ ਇਹ 'ਚ ਸਹਿਯੋਗ ਕਰ ਰਿਹਾ ਵਾ। ਔਰ ਇਹ ਮਾਨ ਸਾਹਿਬ ਦਾ ਔਰ ਖਾਸ ਤੌਰ ਤੇ ਮੈਂ ਕਹਾਂਗਾ ਕਿ ਸਾਡੀ ਸਰਕਾਰ ਦਾ ਬਹੁਤ ਵੱਡਾ ਫੈਸਲਾ ਵਾ ਕਿ ਜਿਹੜੇ ਵੀ ਇਲਾਕੇ 'ਚ ਨਸ਼ਾ ਵਿਕੂਗਾ, ਉੱਥੇ ਦੇ ਅਫਸਰ ਜ਼ਿੰਮੇਵਾਰ ਹੋਣਗੇ, ਕਿਉਂਕਿ ਕਿਤੇ ਨਾ ਕਿਤੇ ਪਿਛਲੀਆਂ ਸਰਕਾਰਾਂ 'ਚ ਅਫਸਰਾਂ ਦੀ ਵੀ ਮਿਲੀ ਭਗਤ ਹੁੰਦੀ ਸੀ ਔਰ ਇਹ ਇਸ ਸਰਕਾਰ ਦੇ ਇਹ ਬਿਲਕੁਲ ਨਹੀਂ ਚੱਲੂਗਾ ਔਰ ਲੋਕਾਂ ਨੂੰ ਨਸ਼ਾ ਮੁਕਤ ਪੰਜਾਬ ਦੇ ਕੇ ਰਵਾਂਗੇ।
ਕੱਲ੍ਹ ਇੱਕ ਹੋਰ ਮੁਹਿੰਮ ਜਿਹੜੀ ਆ ਤਿਆਰ ਹੋ ਰਹੀ ਆ ਨਸ਼ੇ ਤੇ ਵਾਰ ਕਰਨ ਲਈ, ਇਹਨੂੰ ਕਿੱਦਾਂ ਦੇਖਦੇ ਹੋ?
ਯੁੱਧ ਨਸ਼ਿਆਂ ਦੇ ਵਿਰੁੱਧ ਦੇ ਕੜੀ ਦੇ ਤਹਿਤ ਅਣਗਿਣਤ ਮੁਹਿੰਮਾਂ ਚੱਲਣੀਆਂ ਵਾ। ਨਸ਼ਾ ਮੁਕਤ ਪੰਜਾਬ ਉਸੇ ਕੜੀ ਦਾ ਇੱਕ ਹਿੱਸਾ ਵਾ। ਔਰ ਸਾਡੀ ਆਮ ਆਦਮੀ ਪਾਰਟੀ ਦੀ ਔਰ ਸਮੁੱਚੀ ਪੰਜਾਬ ਸਰਕਾਰ ਜਿਹੜੀ ਆ, ਹਰੇਕ ਮੁਹੱਲੇ ਦੇ ਵਿੱਚ, ਹਰੇਕ ਪਿੰਡ ਦੇ ਵਿੱਚ ਔਰ ਹਰੇਕ ਸੱਥ ਦੇ ਵਿੱਚ ਜਾ ਕੇ ਲੋਕਾਂ ਨੂੰ ਇਹ ਕਹੇਗੀ, ਨਸ਼ੇ ਦੇ ਵਿਰੁੱਧ ਲਾਮਬੰਦ ਕਰੇਗੀ। ਔਰ ਜਿਹੜਾ ਨਸ਼ਾ ਤਸਕਰ ਆ, ਉਹਨਾਂ ਦੀ ਜਾਣਕਾਰੀ ਵੀ ਕਲੈਕਟ ਕਰ ਰਹੇ ਆ ਔਰ ਉਹਨਾਂ ਨੂੰ ਜੇਲ੍ਹਾਂ 'ਚ ਵੀ ਡੱਕ ਰਹੇ ਆ ਤੇ ਜਿਹੜੇ ਲੋਕ ਨਸ਼ਾ ਕਰਦੇ ਨੇ, ਉਹਨਾਂ ਨੂੰ ਜਾਗਰਿਤ ਕਰਕੇ ਨਸ਼ਾ ਛੁਡਾਉਣ ਵਾਲੇ ਪਾਸੇ ਨੂੰ ਵੀ ਲੈ ਕੇ ਜਾ ਰਹੇ ਆ। ਔਰ ਇਸ ਮੁਹਿੰਮ ਦੇ ਤਹਿਤ ਅੱਜ ਪਿੰਡਾਂ ਦੀਆਂ ਸੱਥਾਂ 'ਚ ਵੀ ਚਰਚਾ ਸ਼ੁਰੂ ਹੋ ਗਈ ਆ ਕਿ ਪਹਿਲੀ ਸਰਕਾਰ ਆ ਜਿਹੜੀ ਪੰਜਾਬ ਦੀ ਆਬੋ ਹਵਾ ਨੂੰ ਬਚਾਉਣਾ ਚਾਹੁੰਦੀ ਆ, ਪੰਜਾਬ ਦੀ ਆਬੋ ਹਵਾ ਦੇ ਨਾਲ ਨਾਲ ਪੰਜਾਬ ਦੀ ਜਵਾਨੀ ਨੂੰ ਬਚਾਉਣਾ ਚਾਹੁੰਦੀ ਤਾਂ ਕਿ ਪੰਜਾਬ ਦਾ ਚੰਗਾ ਭਵਿੱਖ ਉਜਵਲ ਹੋ ਸਕੇ।
ਕੋਈ ਛੋਟੀ ਜਿਹੀ ਅਪੀਲ ਪੰਜਾਬ ਵਾਸੀਆਂ ਨੂੰ?
ਪੰਜਾਬ ਵਾਸੀਆਂ ਨੂੰ ਇਹ ਮੇਰੀ ਅਪੀਲ ਆ, ਮੇਰੀ ਸਮੂਹ ਸਾਥੀਆਂ ਵੱਲੋਂ ਵੀ ਅਪੀਲ ਆ ਕਿ ਪੰਜਾਬੀ ਵੱਧ ਚੜ੍ਹ ਕੇ ਇਸ ਮੁਹਿੰਮ 'ਚ ਸਾਥ ਦੇਣ। ਅੱਜ ਸਿੱਖਿਆ ਦੇ ਖੇਤਰ 'ਚ ਵੀ ਪੰਜਾਬ ਸਰਕਾਰ ਨੇ ਬੜੀ ਵੱਡੀ ਮੁਹਿੰਮ ਚਲਾਈ ਹੈ ਪੰਜਾਬ ਦੇ ਅੰਦਰ, ਕਿਉਂਕਿ ਮਾਨ ਸਾਹਿਬ ਦਾ ਮੰਨਣਾ ਕਿ ਸਿੱਖਿਆ ਦਾ ਖੇਤਰ ਅਗਰ ਉੱਚਾ ਤੇ ਸੁੱਚਾ ਹੋ ਗਿਆ, ਪੰਜਾਬ ਅਤੇ ਪੰਜਾਬੀ ਨੂੰ ਬਚਾਉਣ ਵਾਲੇ ਪਾਸੇ ਸਭ ਤੋਂ ਵੱਡੀ ਪਹਿਲ ਹੋਏਗੀ ਸਰਕਾਰ ਦੀ। ਸੋ ਯੁੱਧ ਨਸ਼ਿਆਂ ਦੇ ਵਿਰੁੱਧ ਜਿਹੜੀ ਮੁਹਿੰਮ ਚੱਲ ਰਹੀ ਆ, ਉਸ ਮੁਹਿੰਮ ਦੇ ਵਿੱਚ ਪੰਜਾਬੀ ਵੱਧ ਚੜ੍ਹ ਕੇ ਸਾਥ ਦੇਣ, ਨਸ਼ਾ ਤਸਕਰਾਂ ਦੀ ਇਤਲਾਹ ਵੀ ਦੇਣ ਅਤੇ ਨਸ਼ਾ ਤਸਕਰਾਂ ਨੂੰ ਠੱਲ੍ਹ ਵੀ ਪਾਉਣ ਅਤੇ ਜਿਹੜੇ ਨਸ਼ਾ ਕਰਦੇ ਆ ਉਹਨਾਂ ਨੂੰ ਆਪਾਂ ਮੁੱਖ ਧਾਰਾ 'ਚ ਵੀ ਲੈ ਕੇ ਆਈਏ ਮੋੜ ਕੇ।
ਸੈਣੀ ਸਾਹਿਬ, ਪੰਜਾਬ ਦੇ ਪਾਣੀਆਂ ਤੇ ਜਿਹੜਾ ਇੱਕ ਡਾਕਾ ਮਾਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਇਹਦੇ ਬਾਰੇ ਕੀ ਤੁਹਾਡਾ?
ਸ਼ੁਰੂ ਤੋਂ ਪੰਜਾਬ ਅਤੇ ਪੰਜਾਬੀ ਨਾਲ ਸੈਂਟਰ ਦੀਆਂ ਸਰਕਾਰਾਂ ਧੱਕਾ ਕਰਦੀਆਂ ਆਈਆਂ। ਅੱਜ ਪੰਜਾਬ ਦਾ ਜਿਹੜਾ ਪਾਣੀ ਦਾ ਸਤਰ ਆ, ਪਹਿਲੇ ਹੀ ਬਹੁਤ ਥੱਲੇ ਚਲਾ ਜਾ ਚੁੱਕਿਆ ਵਾ ਔਰ ਮੈਂ ਸਮਝਦਾ ਕਿ ਸੈਂਟਰ ਸਰਕਾਰ ਦੀ ਇਹ ਕੋਝੀ ਚਾਲ ਆ ਔਰ ਹਮੇਸ਼ਾ ਇਹ ਚਾਲਾਂ ਜਿਹੜੀਆਂ ਪੰਜਾਬ ਨਾਲ ਨਾਇਨਸਾਫੀ ਕਰਦੀਆਂ ਆਈਆਂ ਨੇ, ਜਦ ਕਿ ਪੰਜਾਬ ਨੇ ਹਮੇਸ਼ਾ ਇਸ ਦੇਸ਼ ਦੇ ਅੰਦਰ ਦੇਸ਼ ਦੇ ਗੋਦਾਮ ਭਰਨ ਵਾਸਤੇ ਆਪਣੀ ਜ਼ਮੀਨਾਂ ਨੂੰ ਬੰਜਰ ਤੱਕ ਕਰ ਲਿਆ, ਆਪਣੇ ਪਾਣੀ ਤੱਕ ਦੇ ਸੋਰਸਾਂ ਨੂੰ ਖਤਮ ਕਰ ਲਿਆ। ਪਰ ਅੱਜ ਜਿਹੜਾ ਧੱਕਾ ਹੋ ਰਿਹਾ, ਇਸ ਧੱਕੇ ਨੂੰ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਸੈਂਟਰ ਸਰਕਾਰ ਦਾ ਅੱਜ ਫਰਜ਼ ਬਣਦਾ ਕਿ ਪੰਜਾਬ ਨੂੰ ਵੱਧ ਤੋਂ ਵੱਧ ਪੈਕੇਜ ਦੇ ਕੇ ਪੰਜਾਬ ਦੇ ਸੋਰਸਾਂ ਨੂੰ ਬਚਾਉਣ ਦਾ ਯਤਨ ਕਰੇ, ਕਿਉਂਕਿ ਜੇ ਪੰਜਾਬ ਨਾ ਬਚਿਆ ਤਾਂ ਇੱਕ ਦਿਨ ਦੇਸ਼ ਵੀ ਨਹੀਂ ਬਚੇਗਾ। ਸੋ ਪੰਜਾਬ ਨੂੰ ਬਚਾਉਣਾ ਤੇ ਦੇਸ਼ ਨੂੰ ਬਚਾਉਣਾ ਸਭ ਤੋਂ ਪਹਿਲਾਂ ਮੰਤਵ ਹੋਣਾ ਚਾਹੀਦਾ, ਰਾਜਨੀਤੀ ਬਾਅਦ ਦਾ ਮਕਸਦ ਹੋਣਾ ਚਾਹੀਦਾ।